ਨੌਵੇਂ ਗੁਰੂ ਟਿੱਕਿਆਂ ਤੇ ਜੰਜੂਆਂ ਲਈ ਕੁਰਬਾਨ ਹੋ ਗਏ। ਨੌਵੇਂ ਗੁਰੂ ਜੰਜੂਆਂ ਤੇ ਟਿੱਕਿਆਂ ਲਈ ਕੁਰਬਾਨ ਹੋ ਗਏ। ਉਹ ਬਿਰਥਾ ਨਹੀਂ ਸ਼ਹੀਦਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Pind punjab ਵਿੱਚ।
ਸੀਸ ਨੂੰ ਉਠਾ ਲਿਆ।
ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜੀ ਅਨੰਦਪੁਰ ਸ਼ਹਿਰ ਵੱਲ ਨੂੰ ਹਰਬਾਨ ਹੋ ਗਏ।
ਲਓ ਜੀ, ਅੱਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਾਹਿਬ ਪਾਤਸ਼ਾਹੀ ਨੌਵੀਂ ਪਿੰਡ ਨੌਲੱਖਾ ਸਾਹਿਬ ਤੋਂ ਮਹਾਨ ਨਗਰ ਕੀਰਤਨ ਸਜਾਏ ਗਏ ਨੇ ਜੀ। ਦੇਖ ਸਕਦੇ ਹੋ ਤੁਸੀਂ, ਨਗਰ ਕੀਰਤਨ ਸਜਾਏ ਗਏ ਨੇ ਜੀ। ਕਈ ਪਿੰਡਾਂ ਦੇ ਵਿੱਚੋਂ ਨਗਰ ਕੀਰਤਨ ਕੱਢੇ ਗਏ ਨੇ ਜੀ, ਜਿਵੇਂ ਕਿ ਬਾਲਪੁਰ, ਧਧੌਂਦਾ, ਰਜਿੰਦਰਗੜ੍ਹ, ਨੀਲਧਾਰੀਆ, ਜਾਲਖੇੜੀ, ਨਾਰਾਇਣਗੜ੍ਹ, ਚਨਾਥਲ ਕਲਾਂ, ਚਨਾਥਲ ਖੁਰਦ, ਪੰਡਰਾਲੀ, ਅਤਾਪੁਰ ਅਤੇ ਰੁੜਕੀ ਦੇ ਵਿੱਚੋਂ ਵੀ ਨਗਰ ਕੀਰਤਨ ਕੱਢੇ ਗਏ ਨੇ ਜੀ। ਦੇਖ ਸਕਦੇ ਹੋ ਤੁਸੀਂ, ਪਿੰਡ ਵਾਲਿਆਂ ਵੱਲੋਂ ਚਾਹ ਅਤੇ ਬਿਸਕੁਟਾਂ ਦਾ ਲੰਗਰ ਲਾਇਆ ਹੋਇਆ ਜੀ।
ਸਾਡਾ ਸਮਾਂ ਇੱਥੇ ਤੱਕ ਹੀ ਸੀਗਾ।
ਪਾਲਕੀ ਸਾਹਿਬ ਦੇ ਤੁਸੀਂ ਕਰ ਸਕਦੇ ਹੋ ਦਰਸ਼ਨ। ਬੀਬੀਆਂ, ਭੈਣਾਂ, ਬਜ਼ੁਰਗ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਦਰਸ਼ਨ ਕਰ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਸੰਗਤ ਬਹੁਤ ਹੀ ਪ੍ਰੇਮ ਭਾਵਨਾ ਦੇ ਨਾਲ ਚਾਹ ਦਾ ਅਤੇ ਬਿਸਕੁਟਾਂ ਦੀ ਲੰਗਰ ਦੀ ਸੇਵਾ ਕਰ ਰਹੇ ਨੇ ਜੀ। ਦੇਖ ਸਕਦੇ ਹੋ, ਨਗਰ ਕੀਰਤਨ ਪਿੰਡ ਰੁੜਕੀ ਦੇ ਵਿੱਚ ਆ ਚੁੱਕਿਆ ਜੀ। ਸੰਗਤਾਂ ਦਰਸ਼ਨ ਕਰ ਰਹੀਆਂ ਨੇ ਜੀ।
ਸੰਗਤ ਵਾਹਿਗੁਰੂ ਵਾਹਿਗੁਰੂ ਦੇ ਜਪ ਵੀ ਕਰ ਰਹੀਆਂ ਨੇ ਜੀ ਤੇ ਨਾਲ ਨਾਲ ਚਾਹ ਦੇ ਲੰਗਰ ਚੱਲ ਰਹੇ ਨੇ। ਸੇਵਾਦਾਰ ਸੇਵਾ ਕਰ ਰਹੇ ਨੇ ਜੀ।
ਜੋ ਕਿਛ ਕਰੀ ਤੇਰੇ ਦੂਰ, ਤੇਰੇ ਦੂਰ, ਜੋ ਕਿਛ ਕਰੀ ਤੇਰੇ ਕਿਰਪਾ, ਤੇਰੇ ਕੰਮ ਨਾ ਤੇਰੇ ਨਾਹਿ, ਤੇਰੇ ਕੰਮ।
ਨਿਆਣਾ ਕਿੱਥੇ ਬਿਠਾਇਆ?
ਹੋ ਜਾ, ਹੋ ਜਾ, ਉਰੇ ਟਰੱਕ ਆ ਰਿਹਾ।
ਉਹ ਚਾਹ ਮੰਗਦੀ ਆ।
ਹੋ ਰਿਹਾ ਜੀ।